ਕਹਿਣੀ ਸੀ ਵੀ ਆਪਣੀਆਂ ਜਿਹੜਾ ਬੇੜਾ ਗਰਕ ਹੋਇਆ ਪਿਆ ਕੁੜੀਆਂ ਦਾ, ਭਾਵੇਂ ਗੁੱਸਾ ਲੱਗੇ ਜਿਹਨੂੰ ਮਰਜ਼ੀ। ਕੁੜੀਆਂ ਰੀਲ ਬਣਾ ਰਹੀਆਂ ਆ, ਤੁਸੀਂ ਪਹਿਲਾਂ ਮਾੜੀ ਮੋਟੀ ਸ਼ਰਮ ਕਰਿਆ ਕਰੋ। ਇੰਨਾ ਵੀ ਨਹੀਂ ਤੁਹਾਡਾ ਦਿਮਾਗ ਹੈਗਾ ਵੀ ਗਾਣੇ ਦਾ ਮਤਲਬ ਕੀ ਨਿਕਲਦੇ ਆ ਯਾਰ, ਪਰ ਮਾੜੀ ਮੋਟੀ ਤੁਸੀਂ ਅਕਲ ਨੂੰ ਹੱਥ ਮਾਰਿਆ ਕਰੋ। ਹਾਂ, 10ਵੀਂ ਕਲਾਸ 'ਚ ਜੇ ਟੱਪੀਆਂ ਨਹੀਂ, 10ਵੀਂ ਛੱਡ ਯਾਰ, ਚੰਗੀਆਂ ਭਲੀਆਂ ਕੁੜੀਆਂ ਇਸ ਗਾਣੇ ਦੀ ਵੀਡੀਓ ਬਣਾਉਣ ਦਈਆਂ। ਤੇ ਜਿਹੜੇ ਹੁਣ ਮੁੰਡੇ ਇਹਨਾਂ ਦੀ ਸਾਈਡ ਲੈਣ ਚਾਹਣਗੇ।
ਸਾਡੇ ਕਦੇ ਨਹੀਂ ਲਵ ਬਾਈਟਾਂ ਪਈਆਂ, ਇਹਦੇ ਪਤਾ ਨਹੀਂ ਕਿਹੜਾ ਪਤੰਦਰ ਪਾ ਜਾਂਦਾ ਹੈ।
ਚੁੰਡੀ ਵੱਢੀ ਹੈ ਕਿਸੇ ਨੇ।
ਇਹ ਚੁੰਡੀ ਵੱਡੀ ਕਿਤੇ ਸਵਾਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ Payal parm ਅਤੇ ਇਸ ਮੁੰਡੇ ਦੇ ਕਾਫੀ ਚਰਚੇ ਚੱਲਦੇ ਰਹਿੰਦੇ ਨੇ, ਜੋ ਕਿ ਦੋਸਤੋ Gay ਹੈ ਜਾਂ ਕੁਝ ਹੋਰ ਇਹ ਤਾਂ ਸਾਨੂੰ ਪਤਾ ਨਹੀਂ, ਪਰ ਦੋਸਤੋ ਪੇਜਾਂ ਵੱਲੋਂ ਇਹਨਾਂ ਦੋਨਾਂ ਦੀਆਂ ਵੀਡੀਓਜ਼ ਦੇ ਉੱਤੇ ਕਾਫੀ ਜ਼ਿਆਦਾ ਟਰੋਲ ਬਣ ਰਹੇ ਤੇ ਕਾਫੀ ਜ਼ਿਆਦਾ ਮਜ਼ਾਕ ਬਣਾਇਆ ਜਾ ਰਿਹਾ ਹੈ, ਕਿਉਂਕਿ Payal parm ਦੇ ਨਾਲ ਨਾਲ ਇਸ ਮੁੰਡੇ ਦੀਆਂ ਹੋਰ ਵੀ ਕਈ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਦੋਸਤੋ ਕਾਫੀ ਜ਼ਿਆਦਾ ਹੇਟ ਫੈਲ ਰਹੀ ਹੈ। ਹੁਣ ਦੇਖਣਾ ਇਹ ਹੈ ਕਿ Payal parm ਦਾ ਕੀ ਰਿਪਲਾਈ ਆਉਂਦਾ ਹੈ ਸਾਰੇ ਪੇਜਾਂ ਵਾਲਿਆਂ ਨੂੰ। ਤੇ ਫਿਲਹਾਲ ਦੋਸਤੋ ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।